ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਨੇਤਾ ਜਗਜੀਤ ਸਿੰਘ ਡੱਲੇਵਾਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹ ਪ੍ਰੈਸ ਵਾਰਤਾ ਜਲੰਧਰ ਵਿੱਚ ਹੋਈ ਹੈ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪਬਲੀਕੇਸ਼ਨ ਵਿਭਾਗ ਦੇ ਰਿਕਾਰਡ ਮੁਤਾਬਕ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਨੂੰ ਲੈ ਕੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਇਸ ਗੁਹਾਰ ਦਾ ਸਿੱਖ ਸਦਭਾਵਨਾ ਦਲ ਨੇ ਸਾਥ ਦਿੱਤਾ ਹੈ। ਇਸ ਦੌਰਾਨ ਸ਼੍ਰੋਮਣੀ ਕਮੇਟੀ ਦੁਆਰਾ ਕਾਰਵਾਈ ਨਾ ਕੀਤੇ ਜਾਣ ਨੂੰ ਲੈ ਕੇ ਬਲਦੇਵ ਸਿੰਘ ਵਡਾਲਾ ਨੇ ਗੰਭੀਰ ਦੋਸ਼ ਲਗਾਏ ਨੇ। ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਜੋ ਲੋਕ ਇਨਸਾਫ ਦੀ ਮੰਗ ਕਰ ਰਹੇ ਸਨ, ਉਹਨਾਂ ਨਾਲ ਪ੍ਰਸ਼ਾਸਨ ਵੱਲੋਂ ਕੁੱਟਮਾਰ ਕਰਵਾਈ ਗਈ ਹੈ। ਉਹਨਾਂ ਤੇ ਪਰਚੇ ਦਰਜ ਕਰਵਾਏ ਗਏ ਨੇ। ਉਹਨਾਂ ਕਿਹਾ ਕਿ ਇਹ ਘਟਨਾ ਚੌਵੀ ਅਕਤੂਬਰ ਦੋ ਹਜ਼ਾਰ ਵੀਹ ਦੀ ਹੈ। ਉੱਥੇ ਹੀ ਲਾਪਤਾ ਪਾਵਨ ਸਰੂਪਾਂ ਨੂੰ ਲੈ ਕੇ ਕਿਹਾ ਕਿ ਇਹ ਘਟਨਾ ਦੋ ਹਜ਼ਾਰ ਪੰਦਰਾਂ ਦੀ ਹੈ। ਇਸ ਸੰਬੰਧ ਵਿੱਚ ਡੱਲੇਵਾਲ ਹੋਰਾਂ ਨੇ ਕਿਸਾਨ ਅੰਦੋਲਨ ਦੌਰਾਨ ਕਿਹਾ ਸੀ ਕਿ ਜੇਕਰ ਉਹ ਜਿੰਦਾ ਵਾਪਸ ਪਰਤੇ ਤਾਂ ਉਹ ਲਾਪਤਾ ਸਰੂਪਾਂ ਨੂੰ ਲੈ ਕੇ ਮੁੱਦੇ ਉਠਾਉਣਗੇ। ਉਹਨਾਂ ਡੀਜੀਪੀ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾਵੇ। ਉਹਨਾਂ ਕਿਹਾ ਕਿ ਅਸੀਂ ਭਾਜਪਾ ਤੋਂ ਮਿਲਣ ਦੇ ਲਈ ਸਮਾਂ ਵੀ ਮੰਗਿਆ, ਪਰ ਸਾਨੂੰ ਸਮਾਂ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਨੂੰ ਕੋਈ ਢਾਹ ਨਾ ਲੱਗੇ, ਇਸ ਲਈ ਸੱਤ ਦਸੰਬਰ ਨੂੰ ਅੰਮ੍ਰਿਤਸਰ ਵਿੱਚ ਪੰਥਕ ਮੋਰਚੇ ਵਾਲੀ ਥਾਂ ਤੇ ਇਕੱਠ ਕੀਤਾ ਜਾਵੇਗਾ। ਇਸ ਸੰਬੰਧ ਵਿੱਚ ਜਗਜੀਤ ਸਿੰਘ ਡੱਲੇਵਾਲ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦੀ ਅਗਵਾਈ 'ਚ ਭਾਈ ਬਲਦੇਵ ਸਿੰਘ ਜੀ ਸਿਰਸਾ ਔਰ ਗੁਰੂ ਘਰ ਦਾ ਕੀਰਤਨੀਆ ਸਿੱਖ ਸਦਭਾਵਨਾ ਦਲ ਦਾ ਸੇਵਾਦਾਰ ਹੋਣ ਨਾਤੇ ਪੰਥਕ ਹੋਕੇ ਵੱਲੋਂ ਸਮੁੱਚੀ ਪ੍ਰੈਸ ਨੂੰ, ਸਮੁੱਚੇ ਇਹਨਾਂ ਕਿਸਾਨ ਆਗੂਆਂ ਨੂੰ, ਬਜ਼ੁਰਗਾਂ ਨੂੰ, ਸੇਵਾਦਾਰਾਂ ਨੂੰ ਜੀ ਆਇਆਂ ਆਖਦਾ ਹੈ। ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਦਿੱਤੇ ਗਏ, ਵੇਚੇ ਗਏ। ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਹੋਏ, ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਅਣਅਧਿਕਾਰਤ ਬਲੈਕ ਵਿੱਚ ਛਪੇ, ਇੱਕ ਸੌ ਪੱਚੀ ਪਾਵਨ ਸਰੂਪਾਂ ਦੀ ਬੇਅਦਬੀ ਹੋਈ ਰਾਮਸਰ ਸਾਹਿਬ ਵਿਖੇ, ਇਕਾਹਠ ਸਰੂਪ ਬਲੈਕ ਵਿੱਚ ਤਿਆਰ ਕਰਵਾਏ ਗਏ, ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਪਬਲਿਕ ਫੰਡਾਂ ਦੇ ਵਿੱਚ ਹੇਰਾਫੇਰੀ ਹੋਈ, ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹ ਗਏ ਔਰ ਇਸ ਵੱਡੇ ਅਪਰਾਧ ਨੂੰ ਲੁਕਾਇਆ ਗਿਆ। ਦਸ ਲੱਖ ਮਹੀਨੇ ਦਾ ਸੀਏ ਗੈਰ ਕਾਨੂੰਨੀ ਰੱਖਿਆ ਗਿਆ, ਜਿਹਦੇ ਕੋਲੋਂ ਪਝੱਤਰ ਫੀਸਦੀ ਪੈਸਾ ਵਸੂਲਣ ਦੀ ਗੱਲ ਵੀ ਹੋਈ। ਇਹ ਗੁਰੂ ਕੀ ਗੋਲਕ ਦਾ ਪੈਸਾ ਹੈ। ਇਹ ਜਿਹੜਾ ਘਟਨਾਕ੍ਰਮ ਦੋ ਹਜ਼ਾਰ ਪੰਦਰਾਂ ਤੋਂ ਅਠਾਰਾਂ ਦਾ ਹੈ, ਬਾਕੀ ਸਾਰਾ ਮਸਲਾ ਪੈਂਡਿੰਗ ਪਿਆ ਹੋਇਆ। ਔਰ ਇਸ ਗੱਲ ਦੀ ਪ੍ਰੋੜਤਾ ਕਿਵੇਂ ਹੋਈ?
ਗਿਆਨੀ ਹਰਪ੍ਰੀਤ ਸਿੰਘ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਦੇ ਮੁਖੀ ਈਸ਼ਰ ਸਿੰਘ, ਉਹਨਾਂ ਨੇ ਐਡਵੋਕੇਟ ਕਮਿਸ਼ਨ ਬਿਠਾਇਆ, ਜਿਸ ਨੇ ਗਿਆਰਾਂ ਸੌ ਸਫ਼ਿਆਂ ਦੀ ਇਹ ਇੱਕ ਪੜਤਾਲ ਤਿਆਰ ਕਰਕੇ ਰਿਪੋਰਟ ਪੇਸ਼ ਕੀਤੀ, ਜਿਹਦੇ ਵਿੱਚ ਕੁਝ ਗੱਲਾਂ ਮੈਂ ਤੁਹਾਡੇ ਸਾਹਮਣੇ ਰੱਖੀਆਂ ਨੇ। ਇਹ ਲੰਮਾ ਚੌੜਾ ਇਹਦੇ 'ਚ ਅਪਰਾਧ ਸੰਗੀਨ ਜਿਹੜਾ ਉਹ ਹੈਗਾ। ਔਰ ਇਸ ਗੱਲ ਨੂੰ ਮਾਨਤਾ ਕਿਹਨੇ ਦਿੱਤੀ? ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਲੌਂਗੋਵਾਲ ਨੇ। ਆ ਉਹਨਾਂ ਦਾ ਬਿਆਨ ਹੈ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੋਈ ਹੈ, ਇਹਦੀ ਕਾਪੀ ਸਾਰੇ ਪੱਤਰਕਾਰ ਭਰਾਵਾਂ ਨੂੰ ਦੇ ਕੇ ਜਾਵਾਂਗਾ। ਔਰ ਇਸ ਗੱਲ ਨੂੰ ਕਬੂਲਦਿਆਂ ਲੌਂਗੋਵਾਲ ਗੋਬਿੰਦ ਸਿੰਘ ਨੇ ਗੱਲ ਆਖੀ, ਇਹਨਾਂ ਦੋਸ਼ੀਆਂ ਤੇ ਫੌਜਦਾਰੀ ਮੁਕੱਦਮੇ ਦਰਜ ਕਰਕੇ ਸਜ਼ਾਵਾਂ ਸਖਤ ਦਿੱਤੀਆਂ ਜਾਣਗੀਆਂ ਤਾਂ ਕਿ ਭਵਿੱਖ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਜੀ ਨਾਲ ਇੰਜ ਕਰਨ ਦੀ ਹਿਮਾਕਤ ਨਾ ਕਰ ਸਕੇ। ਇਹ ਸਾਰਾ ਕੁਝ ਮੰਨਣ ਤੋਂ ਬਾਅਦ ਜਦੋਂ ਇਹਨਾਂ ਨੇ ਕੁਛ ਵੀ ਨਾ ਕੀਤਾ, ਸ਼੍ਰੋਮਣੀ ਕਮੇਟੀ ਨੇ ਉਲਟਾ ਚੋਰਾਂ ਦਾ ਸਾਥ ਦੇਣ ਦਾ ਮਨ ਬਣਾ ਲਿਆ ਤੇ ਸਿੱਖ ਸੰਗਤਾਂ ਨੇ ਫਿਰ ਉੱਥੇ ਮੋਰਚਾ ਲਾ ਕੇ ਮੰਗ ਕੀਤੀ ਕਿ ਸਾਨੂੰ ਇਹਦਾ ਇਨਸਾਫ ਦਿੱਤਾ ਜਾਏ। ਅੱਜ ਕਹਿੰਦੇ ਸ਼੍ਰੋਮਣੀ ਕਮੇਟੀ ਇਨਸਾਫ ਕਰੇ। ਆਹ ਹੈ ਸ਼੍ਰੋਮਣੀ ਕਮੇਟੀ ਦਾ ਇਨਸਾਫ। ਜਿਹੜੀਆਂ ਸੰਗਤਾਂ ਉੱਥੇ ਵਾਹਿਗੁਰੂ ਦਾ ਜਾਪ ਕਰਕੇ ਆਪਣੇ ਗੁਰੂ ਲਈ ਇਨਸਾਫ ਮੰਗ ਰਹੀਆਂ ਸੀ, ਉਹਨਾਂ ਨੂੰ ਡਾਂਗ ਟਾਸਕ ਫੋਰਸ ਗੁੰਡਾ ਬ੍ਰਿਗੇਡ ਤੋਂ ਉਹ ਫੇਰੀ, ਕਿਸੇ ਦੀਆਂ ਲੱਤਾਂ ਤੋੜੀਆਂ, ਕਿਸੇ ਦੀਆਂ ਬਾਹਾਂ, ਤੇ ਭਾਈ ਖੋਸੇ ਵਰਗੇ ਨੂੰ ਕੁੱਟਣ ਤੋਂ ਬਾਅਦ ਉੱਨੀ ਮਹੀਨੇ ਜੇਲ੍ਹ ਕਟਵਾਈ। ਇਹ ਕਹਿ ਲਈਏ ਇਨਸਾਫ ਮੰਗਣ ਵਾਲਿਆਂ ਦੀ ਕੁੱਟਮਾਰ ਹੋਈ, ਇਨਸਾਫ ਮੰਗਣ ਵਾਲਿਆਂ ਤੇ ਪਰਚੇ ਦਰਜ ਹੋ ਗਏ, ਪਰ ਗੁਰੂ ਗ੍ਰੰਥ ਸਾਹਿਬ ਚੋਰੀ ਵੇਚਣ ਵਾਲੇ ਦੋਸ਼ੀ ਜਿਹੜੇ ਸੀ ਉਹ ਫਿਰ ਉੱਥੇ ਬਚਾ ਲਏ ਗਏ। ਔਰ ਇਹ ਦੋ ਹਜ਼ਾਰ ਚੌਵੀ ਵੀਹ ਅਕਤੂਬਰ ਚੌਵੀ ਅਕਤੂਬਰ ਦੋ ਹਜ਼ਾਰ ਵੀਹ ਦੀ ਇਹ ਘਟਨਾ ਹੈ। ਔਰ ਦਸ ਦਿਨ ਚੁੱਪ ਰਹਿਣ ਤੋਂ ਬਾਅਦ ਦੋ ਹਜ਼ਾਰ ਵੀਹ ਚਾਰ ਨਵੰਬਰ ਨੂੰ ਫਿਰ ਅਸੀਂ ਇਹ ਮੋਰਚਾ ਜਿਹੜਾ ਸੀ ਪੰਥਕ ਹੋਕੇ ਦੇ ਰੂਪ ਵਿੱਚ ਸੰਭਾਲਿਆ। ਉਦੋਂ ਅਜੇ ਕਿਸਾਨੀ ਮੋਰਚੇ ਦੀ ਸ਼ੁਰੂਆਤ ਦਿੱਲੀ ਨਹੀਂ ਸੀ ਹੋਈ, ਇਹ ਚਾਰ ਨਵੰਬਰ ਵੀਹ ਨੂੰ ਸ਼ੁਰੂ ਹੋਇਆ ਹੋਇਆ ਔਰ ਉਦੋਂ ਤੋਂ ਲੈ ਕੇ ਅੱਜ ਤੱਕ ਇਨਸਾਫ ਮੰਗ ਰਹੇ ਹਾਂ, ਜਿਹਦਾ ਕੋਈ ਇਨਸਾਫ ਨਹੀਂ। ਔਰ ਉਦੋਂ ਬਾਅਦ ਅਸੀਂ ਜਦੋਂ ਖਨੌਰੀ ਜਾ ਕੇ ਕਿਸਾਨੀ ਮੋਰਚੇ ਦੇ ਵਿੱਚ ਹਰੇਕ 'ਚ ਅਸੀਂ ਹਾਜ਼ਰੀ ਭਰਦੇ ਰਹੇ। ਆ ਤੁਸੀਂ ਇਹ ਬੋਰਡ ਵੇਖ ਸਕਦੇ ਹੋ, ਇਹਦੇ ਵਿੱਚ ਅਸੀਂ ਆ ਲਿਖਿਆ ਹੋਇਆ ਕਿ ਕਿਸਾਨਾਂ ਦੀਆਂ ਮੰਗਾਂ ਦਾ ਸਮਰਥਨ ਕਰਦਾ ਹੈ। ਇਹ ਚਾਰ ਨਵੰਬਰ ਤੋਂ ਸ਼ੁਰੂ ਹੋਇਆ ਹੋਇਆ ਹੈ। ਔਰ ਜਦੋਂ ਇਹ ਬਾਪੂ ਜੀ ਕੋਲ ਬੈਠੇ ਨੇ ਡੱਲੇਵਾਲ ਸਾਹਿਬ, ਇਹਨਾਂ ਤੇ ਗਿਲਾ ਕੀਤਾ ਗਿਆ ਕਿ ਅਸੀਂ ਤੁਹਾਡੇ ਪੁੱਤਰ ਸਾਂ, ਕੀਰਤਨੀਏ ਵੀ ਹਾਂ, ਅਸੀਂ ਤੁਹਾਡੇ ਮਗਰ ਆਏ, ਤੁਸੀਂ ਸਾਡੇ ਮਗਰ ਨਹੀਂ ਆਏ। ਇਹਨਾਂ ਦੇ ਸ਼ਬਦ ਸੀ ਕੁਤਾਹੀ ਹੋਈ ਆ, ਬੇਇਤਫਾਕੀ ਨਹੀਂ। ਔਰ ਖਨੌਰੀ ਇਹਨਾਂ ਨੇ ਪ੍ਰਣ ਕਰ ਲਿਆ ਕਿ ਮੈਂ ਜਿਉਂਦਾ ਵਾਪਸ ਆ ਗਿਆ ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਪਹਿਲ ਦੇ ਆਧਾਰ ਤੇ ਅਸੀਂ ਲਵਾਂਗੇ। ਇਹ ਮਨੁੱਖੀ ਅਧਿਕਾਰਾਂ ਦੀ ਗੱਲ, ਮਜ਼ਦੂਰਾਂ ਦੀ ਗੱਲ, ਉਦਯੋਗ ਦੀ, ਵਪਾਰ ਦੀ ਗੱਲ ਕਿਸਾਨ ਮੋਰਚਾ ਕਰਦਾ ਆਉਂਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਉਂ ਨਹੀਂ ਕਰੇਗਾ? ਜਿਹੜਾ ਮਨੁੱਖੀ ਅਧਿਕਾਰਾਂ ਦੀ ਗੱਲ ਗੁਰੂ ਗ੍ਰੰਥ ਸਾਹਿਬ ਕਰ ਰਿਹਾ, ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਉਹ ਲੜਾਈ ਲੜਾਂਗੇ। ਪਰ ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਦੂਸਰੇ ਪਾਸੇ ਗੁਰੂ ਕਿਰਪਾ ਕਰਦਾ ਹੈ ਕਿ ਹਾਈ ਕੋਰਟ ਦੇ ਵਿੱਚ ਪੀ I L ਦੇ ਰੂਪ ਵਿੱਚ ਭਾਈ ਗੁਰਬਚਨ ਸਿੰਘ ਹੋਣੀ ਪਹੁੰਚਦੇ ਆ ਤੇ ਦੋ ਹਜ਼ਾਰ ਪੱਚੀ ਸਤਾਈ ਅਗਸਤ ਨੂੰ ਹਾਈ ਕੋਰਟ ਆਰਡਰ ਦਿੰਦਾ ਹੈ ਕਿ ਡੀਜੀਪੀ ਪੰਜਾਬ ਇਹਦੇ ਤੇ ਕਾਰਵਾਈ ਕਰੇ। ਔਰ ਨਲਾਇਕੀ ਹੈ ਸ਼੍ਰੋਮਣੀ ਕਮੇਟੀ ਵਾਲਿਆਂ ਦੀ ਵੀ ਗੁਰੂ ਸਾਹਿਬ ਦੇ ਸਰੂਪ ਜਿਹੜੇ ਨੇ ਉਹ ਲਾਪਤਾ ਹੋਏ, ਤੇ ਡੀਜੀਪੀ ਪੰਜਾਬ ਨੇ ਟਿੱਚ ਸਮਝਿਆ ਜੀ ਹਾਈ ਕੋਰਟ ਨੂੰ, ਤੇ ਪੰਜਾਬ ਸਰਕਾਰ ਨੂੰ ਵੀ ਕੋਈ ਪਰਵਾਹ ਨਹੀਂ। ਇੱਕ ਮਹੀਨਾ ਬੀਤਣ ਤੋਂ ਬਾਅਦ ਡੀਜੀਪੀ ਦੇ ਖਿਲਾਫ ਫੇਰਾ ਚਿੱਠੀ ਪਾਈ ਜਾਂਦੀ ਹੈ ਜੀ। ਹੁਣ ਇਹਦੀ ਸੋਲਾਂ ਦਸੰਬਰ ਤਰੀਕ ਹੈ ਕੰਟੈਂਪਟ ਜਿਹੜੀ ਆ, ਉਹਦਾ ਨੋਟਿਸ ਹੋਇਆ ਤੇ ਨੋਟਿਸ ਤੋਂ ਬਾਅਦ ਸੋਲਾਂ ਤਰੀਕ ਪਈ ਆ। ਤੇ ਦੇਖੋ ਕਿ ਇੱਥੇ ਡੀਜੀਪੀ ਪੰਜਾਬ ਵੱਡਾ ਹੈ ਕਿ ਹਾਈ ਕੋਰਟ ਵੱਡਾ ਹੈ, ਕੋਈ ਪਰਵਾਹ ਨਹੀਂ। ਤੇ ਇੱਥੇ ਝੂਠਿਆਂ ਵਾਸਤੇ ਸਪੈਸ਼ਲ ਅਦਾਲਤਾਂ ਵੀ ਲੱਗ ਜਾਂਦੀਆਂ ਨੇ, ਰਾਤੋਂ ਰਾਤ ਫੈਸਲੇ ਵੀ ਹੋ ਜਾਂਦੇ ਆ। ਪਰ ਸੱਤ ਸੌ ਕਿਸਾਨ ਮਰ ਗਿਆ, ਹੋਰ ਕਿੰਨੀਆਂ ਘਟਨਾਵਾਂ ਵਾਪਰੀਆਂ। ਫਿਰ ਆ ਤੇਰਾਂ ਸਾਲ ਦੀ ਬੱਚੀ ਮਾਰ ਦਿੱਤੀ, ਤਾਜੀ ਘਟਨਾ ਹੈ। ਪੰਜ ਵਰਿਆਂ ਦਾ ਮੁੰਡਾ ਮਾਰਤਾ ਹੁਸ਼ਿਆਰਪੁਰ ਦੇ ਵਿੱਚ ਚੁੱਕ ਕੇ। ਪੰਜ ਸਾਲ ਤੋਂ ਅਸੀਂ ਬੈਠੇ ਗੁਰੂ ਗ੍ਰੰਥ ਸਾਹਿਬ ਵਾਸਤੇ ਹਾਈ ਕੋਰਟ ਦੇ ਆਰਡਰ ਲਈ ਬੈਠੇ ਹਾਂ, ਤੇ ਕੀ ਇਹਨਾਂ ਤੇ ਇੰਪਲੀਮੈਂਟ ਕੀ ਹੋਇਆ? ਅੱਜ ਪ੍ਰੈਸ ਦੇ ਜ਼ਰੀਏ ਡੀਜੀਪੀ ਪੰਜਾਬ ਨੂੰ ਜਿੱਥੇ ਪੁੱਛਣਾ ਚਾਹੁੰਦੇ ਆ, ਪੰਜਾਬ ਸਰਕਾਰ ਉਹਨਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਪੰਜਾਬ ਸਰਕਾਰ ਨੂੰ ਨੋਟਿਸ ਭੇਜੇ ਗਏ, ਜਿਹਦਾ ਉੱਤਰ ਕੀ ਆਉਂਦਾ ਹੈ? ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ। ਹੁਣ ਹਾਈ ਕੋਰਟ ਜਿਸ ਦਿਨ ਇਹ ਆਰਡਰ ਹੋਏ ਤੇ ਭਾਈ ਬਲਦੇਵ ਸਿੰਘ ਸਿਰਸਾ ਹਾਈ ਕੋਰਟ ਵਿੱਚ ਮੇਰੇ ਨਾਲ ਸਨ, ਔਰ ਉਸ ਵਕਤ ਇਹਨਾਂ ਦਾ ਬਿਆਨ ਸੀ, ਜੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਖੋਂ ਪਰੋਖੇ ਕੀਤਾ ਗਿਆ, ਸਿੱਖਾਂ ਦੀਆਂ ਭਾਵਨਾਵਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ, ਹਾਈ ਕੋਰਟ ਦੇ ਆਦੇਸ਼ਾਂ ਦੀ ਪਰਵਾਹ ਨਾ ਕੀਤੀ ਗਈ, ਤੇ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਫਿਰ ਅਗਲਾ ਪ੍ਰੋਗਰਾਮ ਦੇਵੇਗਾ ਜਿਹਦੇ ਨਾਲ ਅਸੀਂ ਹਾਈ ਕੋਰਟ ਦੇ ਆਰਡਰਾਂ ਦੀ ਪਾਲਣਾ ਕਰਾਵਾਂਗੇ। ਇਹ ਗੱਲ ਸਤਾਈ ਤਰੀਕ ਦੀ ਹੋਈ ਹੋਈ ਹੈ, ਜਿਸ ਦੀ ਪ੍ਰੋੜਤਾ ਵਾਸਤੇ ਅੱਜ ਪ੍ਰੈਸ ਦੇ ਰਾਹੀਂ ਅਸੀਂ ਅਗਲਾ ਪ੍ਰੋਗਰਾਮ ਕੀ ਹੋਊਗਾ, ਉਹ ਭਾਈ ਜਗਜੀਤ ਸਿੰਘ ਡੱਲੇਵਾਲ ਸਾਹਿਬ ਉਹ ਤੁਹਾਡੇ ਸਾਹਮਣੇ ਰੱਖਣਗੇ। ਮੂਲ ਰੂਪ ਵਿੱਚ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਨਸਾਫ, ਜਿਹੜਾ ਪੰਜ ਸਾਲ ਤੋਂ ਅਸੀਂ ਸੜਕ ਤੇ ਬੈਠੇ ਹੋਏ ਹਾਂ ਔਰ ਹਾਈ ਕੋਰਟ ਦੇ ਆਰਡਰ ਲਈ ਬੈਠੇ ਹਾਂ, ਤੇ ਪੰਜਾਬ ਦਾ ਡੀਜੀਪੀ ਤੇ ਪੰਜਾਬ ਸਰਕਾਰ ਤੇ ਲਾਅ ਐਂਡ ਆਰਡਰ ਕਿੱਥੇ ਆ, ਇਹ ਅੱਜ ਇਹਨਾਂ ਨੂੰ ਪੁੱਛਣਾ ਬਣਦਾ।